ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕੀ Sukhbir Badal ਨੂੰ, ਜੋ ਪ੍ਰਧਾਨ ਨੇ Shiromani Akali Dal ਦੇ, ਕੀ ਉਹਨਾਂ ਨੂੰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ? ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੀ ਹਾਰ ਹੋਈ ਹੈ Shiromani Akali Dal ਦੀ, ਬਾਗੀ ਧੜਾ ਹਾਰ ਦਾ ਜ਼ਿੰਮੇਵਾਰ ਠਹਿਰਾ ਰਿਹਾ ਹੈ Sukhbir Badal ਨੂੰ। Sukhbir Badal ਦੀ ਪ੍ਰਧਾਨਗੀ ਨੂੰ ਲੈ ਕੇ ਕਈ ਸਵਾਲ ਵੀ ਕੀਤੇ ਜਾ ਰਹੇ ਨੇ। ਲਗਭਗ ਉਨੱਤੀ ਸਾਲ ਹੋ ਗਏ ਨੇ ਪਾਰਟੀ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਯਾਨੀ ਕਿ ਬਾਦਲ ਪਰਿਵਾਰ ਦੇ ਹੱਥਾਂ ਦੇ ਵਿੱਚ ਸਮੁੱਚੀ Shiromani Akali Dal ਘੁੰਮ ਰਹੀ ਹੈ। ਇਹ ਬੜੇ ਵੱਡੇ ਇਲਜ਼ਾਮ ਨੇ ਬਾਗੀ ਧੜੇ ਦੇ। ਬਾਗੀ ਧੜੇ ਨੂੰ ਲੈ ਕੇ ਕਾਟੋ ਕਲੇਸ਼ ਜਿਹੜਾ ਹੈ ਦਿਨ ਬਰ ਦਿਨ ਵੱਧ ਰਿਹਾ ਹੈ Shiromani Akali Dal ਦੇ ਵਿੱਚ। ਦੱਸ ਦਈਏ ਕਿ ਅਸਤੀਫਾ ਦੇਣਾ ਚਾਹੀਦਾ ਹੈ ਜਾਂ ਨਹੀਂ ਦੇਣਾ ਚਾਹੀਦਾ ਹੈ, ਇਸ ਦਾ ਖੁਲਾਸਾ ਕੀਤਾ ਹੈ Shiromani Akali Dal ਦੇ ਸੀਨੀਅਰ ਆਗੂ, ਸਾਬਕਾ ਸੰਸਦੀ ਸਕੱਤਰ ਅਤੇ ਮੈਂਬਰ ਕੋਰ ਕਮੇਟੀ ਪ੍ਰਕਾਸ਼ ਚੰਦ ਗਰਗ ਨੇ। ਉਹਨਾਂ ਨੇ ਇੱਕ ਬੜਾ ਵੱਡਾ ਖੁਲਾਸਾ ਕੀਤਾ ਹੈ। ਅੱਜ ਉਹਨਾਂ ਨੇ ਕਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਉਹਨੇ ਕਿਹਾ ਕਿ ਬਾਦਲ ਯਾਨੀ ਕਿ Sukhbir Badal ਦੀ ਪ੍ਰਧਾਨਗੀ ਹੇਠ ਸਮੁੱਚੀ Shiromani Akali Dal ਦੀ ਵਿਧਾਨ ਸਭਾ ਤੋਂ ਲੈ ਕੇ ਚੋਣ ਸਭਾ ਦੀਆਂ ਚੋਣਾਂ ਤੱਕ ਜਿਹੜੀ ਸ਼ਰਮਨਾਕ ਹਾਰ ਹੋਈ ਹੈ, ਇਸ ਹਾਰ ਦਾ ਜਿਹੜਾ ਸਿਹਰਾ ਹੈ, ਕ੍ਰੈਡਿਟ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਂਦਾ ਹੈ। ਇਸ ਲਈ ਇਸ ਨੂੰ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਸ ਨੇ ਕਿਹਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹੇਠ ਪੰਜਾਬੀ, ਪੰਜਾਬੀਅਤ ਅਤੇ ਪੰਜਾਬ ਦੀ ਸਿਆਸਤ ਦਾ ਘਾਣ ਹੋਇਆ ਹੈ, ਜਾਂ ਕਿਹਾ ਹੈ ਉਹਨਾਂ ਨੇ ਕਿ ਪਾਰਟੀ ਦੀ ਦੁਰਦਸ਼ਾ ਹੋਈ ਹੈ। ਇਸ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਨੇ ਉਹ Shiromani Akali Dal ਦੇ ਵਿੱਚ ਪ੍ਰਧਾਨਗੀ ਦੇ ਹੁਣ ਯੋਗ ਨਹੀਂ ਰਹੇ। ਦੂਸਰੇ ਪਾਸੇ ਪ੍ਰਕਾਸ਼ ਚੰਦ ਗਰਗ ਨੇ ਇਹ ਵੀ ਕਿਹਾ ਹੈ ਕਿ ਝੁੰਦਾ ਰਿਪੋਰਟ ਨੂੰ ਲਾਗੂ ਕਿਉਂ ਨਹੀਂ ਕੀਤਾ ਜਾ ਰਿਹਾ? ਕੀ ਝੁੰਦਾ ਰਿਪੋਰਟ ਪਰਿਵਾਰਵਾਦ ਨੂੰ ਖਤਮ ਕਰਨਾ ਚਾਹੁੰਦੀ ਹੈ? ਕੀ ਝੁੰਦਾ ਰਿਪੋਰਟ ਦੇ ਵਿੱਚ ਪ੍ਰਧਾਨ ਆਪਣੀ ਮਨਮਰਜ਼ੀ ਨਹੀਂ ਕਰ ਸਕਦਾ?
ਜਾਂ ਜਦੋਂ ਟਿਕਟਾਂ ਦੀ ਵੰਡ ਹੁੰਦੀ ਹੈ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ ਭਾਵੇਂ ਹੋਣ ਲੋਕ ਸਭਾ ਦੀਆਂ। ਇਸ ਉੱਤੇ ਉਂਗਲੀ ਖੜ੍ਹੀ ਕੀਤੀ ਹੈ ਪ੍ਰਕਾਸ਼ ਚੰਦ ਗਰਗ ਨੇ, ਜੋ Shiromani Akali Dal ਦੇ ਸੀਨੀਅਰ ਆਗੂ ਨੇ। ਇਸ ਨੂੰ ਲੈ ਕੇ ਉਸਨੇ ਬੜੇ ਵੱਡੇ ਇਲਜ਼ਾਮ ਵੀ ਲਗਾਏ ਨੇ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਿਆਸਤ ਦੀ ਜਿਹੜੀ ਦੁਰਦਸ਼ਾ ਹੋਈ ਹੈ, ਉਹ ਦੁਰਦਸ਼ਾ ਹੋਈ ਹੈ ਬਾਦਲ ਪਰਿਵਾਰ ਦੇ ਕਾਰਨ। ਇਸ ਲਈ ਜੇ ਦੁਰਦਸ਼ਾ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਚਾਉਣਾ ਹੈ ਤੇ ਪਾਰਟੀ ਦੀ ਵਾਗਡੋਰ ਕਿਸੇ ਹੋਰ Shiromani Akali Dal ਦੇ ਟਕਸਾਲੀ ਆਗੂ ਨੂੰ ਦੇ ਦੇਣੀ ਚਾਹੀਦੀ ਹੈ। ਐਟਲੀਸਟ ਅਜਮਾਇਸ਼ ਕਰਕੇ ਦੇਖਣੀ ਚਾਹੀਦੀ ਹੈ ਕਿ ਨਵਾਂ ਪ੍ਰਧਾਨ ਪਾਰਟੀ ਨੂੰ ਕਿੱਥੋਂ ਤੋਂ ਕਿੱਥੋਂ ਤੱਕ ਲੈ ਕੇ ਜਾਂਦਾ ਹੈ। ਇਹ ਗੱਲ ਕਹੀ ਹੈ ਪ੍ਰਕਾਸ਼ ਚੰਦ ਗਰਗ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਪਲਟਵਾਰ ਕਰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਚੰਦ ਗਰਗ ਦੀ ਇਸ ਦਿੱਤੀ ਹੋਈ ਸਟੇਟਮੈਂਟ।